8 ਜੁਲਾਈ ਦਿਨ ਬੁੱਧਵਾਰ ਵਾਲੇ ਦਿਨ ਗੁਜਰਾਤ ਦੇ ਵਡੋਦਰਾ ਦੇ ਵਿੱਚ ਇੱਕ ਨਦੀ ਦੇ ਉੱਤੇ ਬਣਿਆ ਹੋਇਆ ਪੁਲ ਡਿੱਗ ਗਿਆ। ਮੀਂਹ ਪੈਣ ਦੇ ਕਾਰਨ ਜਿਹੜੀ ਆ ਨਦੀ ਭਰੀ ਹੋਈ ਵਗ ਰਹੀ ਸੀ ਤੇ ਲੋਕ ਰੋਜ਼ ਦੀ ਤਰ੍ਹਾਂ ਆਪਣੇ ਰੋਜ਼ਮੱਰਾ ਦੇ ਕੰਮਾਂ ਦੇ ਲਈ ਉਹ ਨਦੀ ਨੂੰ ਪਾਰ ਕਰ ਰਹੇ ਸੀ ਪੁਲ ਦੇ ਰਾਹੀਂ ਅਤੇ ਅਚਾਨਕ ਉਹ ਪੁਲ ਟੁੱਟ ਕੇ ਥੱਲੇ ਡਿੱਗ ਜਾਂਦਾ, ਜਿਸ ਦੇ ਵਿੱਚ ਇੱਕ ਬੱਸ, ਕਈ ਮੋਟਰਸਾਈਕਲ, ਕਈ ਕਾਰਾਂ ਜਿਹੜੀਆਂ ਨਦੀ ਦੇ ਵਿੱਚ ਡਿੱਗ ਪਈਆਂ। ਲੋਕਾਂ ਨੂੰ ਸਮਝ ਹੀ ਨਹੀਂ ਆਈ ਕਿ ਕੀ ਹੋ ਰਿਹਾ। ਦੱਸਿਆ ਜਾ ਰਿਹਾ ਇਹ ਪੁਲ ਜਿਹੜਾ 45 ਸਾਲ ਪੁਰਾਣਾ ਸੀ ਤੇ 900 ਮੀਟਰ, ਤਕਰੀਬਨ 1 ਕਿਲੋਮੀਟਰ ਦੇ ਲਗਭਗ ਇਹ ਪੁਲ ਲੰਮਾ ਸੀ। ਆਨੰਦ ਅਤੇ ਵਡੋਦਰਾ ਦੋਵਾਂ ਸ਼ਹਿਰਾਂ ਨੂੰ ਇਹ ਪੁਲ ਆਪਸ ਦੇ ਵਿੱਚ ਜੋੜਦਾ। ਤਕਰੀਬਨ 45 ਸਾਲ ਪੁਰਾਣਾ ਇਹ ਪੁਲ ਬਣਿਆ ਹੋਇਆ, ਜਿਸ ਦੇ ਵਿੱਚ 23 ਦੇ ਕਰੀਬ ਪਿੱਲਰ ਬਣੇ ਹੋਏ ਆ। ਇਹਦੇ ਵਿੱਚ 16 ਜਿਹੜੀਆਂ ਲੋਕਾਂ ਦੀਆਂ ਮੌਤਾਂ ਹੋ ਗਈਆਂ ਤੇ ਅਜੇ ਜਿਹੜੀ ਆ ਵਿੱਚੋਂ ਲੋਕਾਂ ਦੀ ਭਾਲ ਕੀਤੀ ਜਾ ਰਹੀ ਆ। ਰੈਸਕਿਊ ਜਿਹੜਾ ਆਪਰੇਸ਼ਨ ਉੱਥੇ ਚਲਾਇਆ ਜਾ ਰਿਹਾ ਸਰਕਾਰ ਦੇ ਵੱਲੋਂ।